ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਸਵਾਗਤ ਹੈ। ਇੱਕ ਪਲ ਲਈ ਸੋਚੋ, ਇੱਕ ਮਸ਼ਹੂਰ ਪੁਰਸਕਾਰ ਜੇਤੂ ਨਾਵਲਕਾਰ ਨੂੰ ਕੋਈ ਉਸਾਰੀ ਦਾ ਕੰਮ ਕਰਨ ਵਾਲਾ ਮਜ਼ਦੂਰ ਆ ਕੇ ਕਹੇ ਕਿ ਤੁਹਾਡੀਆਂ ਲਿਖੀਆਂ ਪ੍ਰੇਮ ਕਹਾਣੀਆਂ ਬਿਲਕੁਲ ਰੱਦੀ ਨੇ।
ਹਾਂ, ਮਤਲਬ ਬਿਲਕੁਲ ਬੇਕਾਰ।
ਬਿਲਕੁਲ ਬੇਕਾਰ। ਅੱਜ ਆਪਾਂ ਇੱਕ ਅਜਿਹੀ ਕਵਿਤਾ ਦੀ ਗਹਿਰਾਈ ਵਿੱਚ ਉਤਰ ਰਹੇ ਹਾਂ ਜੋ ਇਹੀ ਕੰਮ ਕਰਦੀ ਹੈ। ਇਹ ਪੰਜਾਬੀ ਸਾਹਿਤ ਦੀਆਂ ਜੜ੍ਹਾਂ ਤੇ ਸਵਾਲ ਚੁੱਕਦੀ ਹੈ ਤੇ ਸਾਡਾ ਮਕਸਦ ਹੈ ਇਸ ਚੁਣੌਤੀ ਦੇ ਪਿੱਛੇ ਦੇ ਸ਼ਖਸ Hardip Singh Chumber ਨੂੰ ਸਮਝਣਾ ਤੇ ਇਹ ਪਤਾ ਲਗਾਉਣਾ ਕਿ ਕੀ ਉਹ ਖੁਦ ਉਹਨਾਂ ਉੱਚੇ ਮਿਆਰਾਂ ਤੇ ਖਰਾ ਉਤਰਦੇ ਨੇ ਜੋ ਉਹ ਦੂਜਿਆਂ ਲਈ ਤੈਅ ਕਰ ਰਹੇ ਨੇ।
ਤੇ ਦੇਖੋ, ਇਹ ਸਿਰਫ ਇੱਕ ਕਵਿਤਾ ਦੀ ਗੱਲ ਨਹੀਂ ਹੈਗੀ। ਇਹ ਤਾਂ ਕੀ ਕਹਿੰਦੇ ਨੇ, ਸਾਹਿਤ ਦੇ ਮਕਸਦ ਤੇ ਹੀ ਇੱਕ ਸਿੱਧਾ ਹਮਲਾ ਹੈ। ਚੁੰਬਰ ਸਾਹਿਬ ਸਵਾਲ ਪੁੱਛ ਰਹੇ ਨੇ ਕਿ ਕਲਾ ਕਿਸ ਲਈ ਹੈ? ਕੀ ਇਹ ਸਿਰਫ ਮਨੋਰੰਜਨ ਦਾ ਸਾਧਨ ਹੈ ਜਾਂ ਫਿਰ ਇੱਕ ਹਥਿਆਰ ਹੈ? ਉਹਨਾਂ ਦਾ ਸਾਰਾ ਕੰਮ ਇਸੇ ਇੱਕ ਸਵਾਲ ਦੇ ਆਲੇ ਦੁਆਲੇ ਘੁੰਮਦਾ ਤੇ ਇਹ ਸਵਾਲ ਬਹੁਤਿਆਂ ਨੂੰ ਬੇਚੈਨ ਕਰ ਸਕਦਾ।
ਤਾਂ ਚਲੋ ਇਸੇ ਬੇਚੈਨੀ ਤੋਂ ਸ਼ੁਰੂ ਕਰਦੇ ਹਾਂ। ਪਹਿਲਾਂ ਇਹ ਸਮਝੀਏ ਕਿ ਇਹ ਚੁਣੌਤੀ ਦੇਣ ਵਾਲੇ Hardip Singh Chumber ਹੈ ਕੌਣ?
ਸਾਡੇ ਕੋਲ ਜੋ ਜਾਣਕਾਰੀ ਹੈ, ਉਸ ਮੁਤਾਬਕ ਉਹ ਪੇਸ਼ੇ ਤੋਂ ਇੱਕ ਇੰਜੀਨੀਅਰ ਨੇ, ਪਰ ਪਿਛਲੇ 25-30 ਸਾਲਾਂ ਤੋਂ ਉਹਨਾਂ ਦੀ ਅਸਲ ਪਛਾਣ ਉਹਨਾਂ ਦੀ ਕਲਮ ਰਹੀ ਹੈ।
ਹਾਂ, ਤੇ ਉਹ ਲੇਖ, ਕਵਿਤਾਵਾਂ, ਗੀਤ ਲਿਖਦੇ ਰਹੇ ਨੇ ਜੋ ਮੇਰਾ ਖਿਆਲ ਹਰ ਵੱਡੇ ਪੰਜਾਬੀ ਅਖਬਾਰ 'ਚ ਛਪੇ ਨੇ।
ਬਿਲਕੁਲ।
ਪਰ ਮੈਨੂੰ ਲੱਗਦਾ ਕਿ ਉਹਨਾਂ ਦੀਆਂ ਪੁਰਾਣੀਆਂ ਲਿਖਤਾਂ ਨਾਲੋਂ ਜ਼ਿਆਦਾ ਦਿਲਚਸਪ ਉਹਨਾਂ ਦਾ ਅੱਜ ਦਾ ਕੰਮ ਹੈ। ਉਹ ਸਿਰਫ ਕਾਗਜ਼ ਤੇ ਲਿਖਣ ਵਾਲੇ ਲੇਖਕ ਨਹੀਂ, ਉਹ ਇੱਕ ਡਿਜੀਟਲ, ਕੀ ਕਹਿੰਦੇ ਨੇ, ਐਕਟਿਵਿਸਟ ਨੇ।
ਅੱਛਾ।
ਹਾਂ, ਪਿਛਲੇ 5 ਸਾਲਾਂ ਤੋਂ Patiala ਤੋਂ EQUALITY AND JUSTICE ਨਾਂ ਦਾ ਇੱਕ ਆਨਲਾਈਨ ਅਖਬਾਰ ਚਲਾ ਰਹੇ ਨੇ।
ਓ, ਮੈਂ ਇਸ ਬਾਰੇ ਸੁਣਿਆ ਹੈ। ਇਹ ਤਿੰਨ ਭਾਸ਼ਾਵਾਂ ਵਿੱਚ ਹੈ ਨਾ?
ਬਿਲਕੁਲ, ਪੰਜਾਬੀ, ਹਿੰਦੀ ਤੇ ਅੰਗਰੇਜ਼ੀ। ਤੇ ਉਹ ਸਿਰਫ ਐਡੀਟਰ ਨਹੀਂ ਹੈਗੇ ਜੋ ਬੈਠ ਕੇ ਦੂਜਿਆਂ ਦੇ ਲੇਖ ਛਾਪਣ, ਉਹ ਖੁਦ ਰੋਜ਼ ਕੰਟੈਂਟ ਬਣਾਉਂਦੇ ਨੇ।
ਮਤਲਬ ਇਹ ਕੋਈ ਹਫ਼ਤੇ ਦਾ ਇੱਕ ਅੱਧਾ ਲੇਖ ਨਹੀਂ, ਇਹ ਰੋਜ਼ਾਨਾ ਦਾ ਕੰਮ ਹੈ।
ਹਾਂਜੀ, ਰੋਜ਼ ਦਾ। ਇਹ ਤਾਂ ਇੱਕ ਪੂਰੀ ਨੌਕਰੀ ਵਾਂਗ ਹੋ ਗਿਆ, ਨੌਕਰੀ ਤੋਂ ਵੀ ਵੱਧ ਲੱਗ ਰਿਹਾ ਹੈ।
ਇਹ ਇੱਕ ਮਿਸ਼ਨ ਵਾਂਗ ਹੈ। ਸਾਡੇ ਕੋਲ ਜੋ ਜਾਣਕਾਰੀ ਹੈ, ਉਹ ਸੱਚੀ ਹੈਰਾਨ ਕਰਨ ਵਾਲੀ ਹੈ। ਉਹ ਹਰ ਰੋਜ਼ ਪੰਜ ਚੀਜ਼ਾਂ ਕਰਦੇ ਨੇ। ਪਹਿਲਾਂ, ਇੱਕ ਲੇਖ ਜੋ ਉਹਨਾਂ ਦਾ ਆਪਣਾ ਲਿਖਿਆ ਹੋਵੇ।
ਠੀਕ ਹੈ।
ਦੂਜਾ, ਭਾਰਤੀ ਸੰਵਿਧਾਨ ਦੇ ਇੱਕ ਆਰਟੀਕਲ ਤੇ ਵੀਡੀਓ।
ਵਾਹ।
ਤੀਜਾ, ਬਾਬਾ ਸਾਹਿਬ ਅੰਬੇਡਕਰ ਦੀ ਕਿਤਾਬ ਦ ਬੁੱਧਾ ਐਂਡ ਹਿਸ ਧੰਮਾ ਦੇ ਇੱਕ ਹਿੱਸੇ ਤੇ ਵੀਡੀਓ। ਚੌਥਾ, ਬਾਬਾ ਸਾਹਿਬ ਦੇ ਹੀ ਕਿਸੇ ਭਾਸ਼ਣ ਤੇ ਵੀਡੀਓ।
ਤੇ ਪੰਜਵਾਂ?
ਤੇ ਪੰਜਵਾਂ, ਉਸ ਦਿਨ ਦੀ ਕਿਸੇ ਖਾਸ ਖਬਰ ਤੇ ਵੀਡੀਓ ਟਿੱਪਣੀ। ਹਰ ਇੱਕ ਦਿਨ।
ਇੱਕ ਮਿੰਟ ਰੁਕੋ, ਮਤਲਬ ਉਹ ਸਿਰਫ ਕਵਿਤਾਵਾਂ ਵਿੱਚ ਹੱਕਾਂ ਦੀ ਗੱਲ ਨਹੀਂ ਕਰ ਰਹੇ, ਉਹ ਅਸਲ ਵਿੱਚ ਹਰ ਰੋਜ਼ ਲੋਕਾਂ ਨੂੰ ਸੰਵਿਧਾਨ ਪੜ੍ਹਾ ਰਹੇ ਨੇ।
ਹਾਂਜੀ, ਬਿਲਕੁਲ।
ਇਹ ਤਾਂ ਕਹਿਣੀ ਤੇ ਕਰਨੀ ਨੂੰ ਜੋੜਨ ਵਾਲੀ ਗੱਲ ਹੋਈ।
ਤੇ ਮੈਂ ਸੁਣਿਆ ਕਿ ਹੁਣ ਤਾਂ ਉਹ ਆਪਣੇ ਗੀਤਾਂ ਗਜ਼ਲਾਂ ਨੂੰ ਸੰਗੀਤ ਦੇ ਕੇ ਵੀ ਪੇਸ਼ ਕਰ ਰਹੇ ਨੇ।
ਹਾਂ, ਮਤਲਬ ਆਪਣੀ ਗੱਲ ਲੋਕਾਂ ਤੱਕ ਪਹੁੰਚਾਉਣ ਲਈ ਹਰ ਢੰਗ ਵਰਤ ਰਹੇ ਨੇ।
ਸਹੀ ਗੱਲ ਹੈ। ਸੋ ਆਪਣੇ ਸਾਹਮਣੇ ਇੱਕ ਅਜਿਹੇ ਸ਼ਖਸ ਦੀ ਤਸਵੀਰ ਹੈ ਜੋ ਇੱਕ ਡਿਜੀਟਲ ਸਿਪਾਹੀ ਵਾਂਗ ਰੋਜ਼ ਕੰਮ ਕਰ ਰਿਹਾ ਹੈ।
ਪਰ ਇਸ ਸਭ ਦੇ ਪਿੱਛੇ ਦੀ ਵਿਚਾਰਧਾਰਾ, ਉਹ ਅੱਗ ਕਿੱਥੋਂ ਆਉਂਦੀ ਹੈ? ਇਸ ਨੂੰ ਸਮਝਣ ਲਈ ਸਾਨੂੰ ਉਹਨਾਂ ਦੀ ਕਵਿਤਾ ਵੱਲ ਦੇਖਣਾ ਪੈਣਾ ਹੈ, ਜਿੱਥੇ ਉਹਨਾਂ ਨੇ ਆਪਣਾ ਪੂਰਾ, ਮਤਲਬ, ਮੈਨੀਫੈਸਟੋ ਬਿਆਨ ਕੀਤਾ ਹੈ।
ਠੀਕ ਹੈ, ਤਾਂ ਆਉਂਦੇ ਹਾਂ ਉਸ ਕਵਿਤਾ ਤੇ ਜਿਸ ਦਾ ਸਿਰਲੇਖ ਹੀ ਇੱਕ ਸੱਦਾ ਵੀ ਹੈ ਤੇ ਇੱਕ ਤਾਣਾ ਵੀ, ਸਹਿਤਕਾਰਾ ਅੱਜ ਦਿਆ ਕਿਰਤਿਆ ਵੇ। ਸ਼ੁਰੂਆਤ ਹੀ ਦੇਖੋ ਕਿੰਨੀ ਸਿੱਧੀ ਹੈ। ਸਹਿਤਕਾਰਾ ਅੱਜ ਦਿਆ ਕਿਰਤਿਆ ਵੇ, ਕਲਮ ਦਿਆ ਲਿਖੀ ਵੀਰਾ ਸਾਡੇ ਕੁਝ ਰੁਕਣੇ। ਇਹ ਇੱਕ ਮਜ਼ਦੂਰ ਦੀ ਆਵਾਜ਼ ਹੈ ਜੋ ਅੱਜ ਦੇ ਲੇਖਕ ਨੂੰ, ਕਲਮ ਦੇ ਮਜ਼ਦੂਰ ਨੂੰ ਕਹਿ ਰਹੀ ਹੈ ਕਿ ਭਰਾਵਾ, ਸਾਡੇ ਦੁੱਖਾਂ ਬਾਰੇ ਵੀ ਕਦੇ ਲਿਖ।
ਇੱਥੇ ਕਲਮ ਦਿਆ ਕਿਰਤੀਆ ਕਹਿਣਾ ਬਹੁਤ ਦਿਲਚਸਪ ਹੈ। ਉਹ ਲੇਖਕ ਨੂੰ ਕੋਈ ਉੱਚੀ ਹਸਤੀ ਨਹੀਂ ਮੰਨ ਰਿਹਾ,
ਸਗੋਂ ਆਪਣੇ ਬਰਾਬਰ ਦਾ ਮਜ਼ਦੂਰ ਕਹਿ ਰਿਹਾ ਹੈ।
ਬਿਲਕੁਲ। ਪਰ ਅਗਲੀ ਹੀ ਲਾਈਨ ਵਿੱਚ ਉਹ ਪੂਰੇ ਸਾਹਿਤਕ ਸਿਸਟਮ ਨੂੰ ਚੁਣੌਤੀ ਦੇ ਦਿੰਦਾ ਹੈ। ਇੱਕ ਵੀ ਲਕੀਰ ਸਾਡੇ ਹੱਕ ਦੀ ਨਾ ਵਾਹੀ ਵੇ ਤੂੰ, ਤੇਰੇ ਹੀਰਾਂ ਰਾਂਝੇ ਕੀਨੇ ਫੂਕਣੇ। ਇਹ ਸਿਰਫ ਇੱਕ ਬੇਨਤੀ ਨਹੀਂ, ਇਹ ਤਾਂ ਇੱਕ ਧਮਕੀ ਹੈ।
ਹਾਂ, ਇਹ ਤਾਂ ਸਿੱਧੀ ਜਿਹੀ ਗੱਲ ਹੋਈ ਕਿ ਜੇ ਤੁਸੀਂ ਸਾਡੇ ਹੱਕਾਂ ਲਈ, ਸਾਡੇ ਸੰਘਰਸ਼ਾਂ ਲਈ ਆਪਣੀ ਕਲਮ ਨਹੀਂ ਚਲਾਈ, ਤਾਂ ਤੁਹਾਡੀਆਂ ਇਹ ਹੀਰ ਰਾਂਝੇ ਦੀਆਂ ਕਹਾਣੀਆਂ ਦਾ ਕੋਈ ਮੁੱਲ ਨਹੀਂ।
ਪਰ ਕੀ ਇਹ ਕਹਿਣਾ ਥੋੜਾ ਜ਼ਿਆਦਾ ਨਹੀਂ? ਮਤਲਬ ਪੰਜਾਬੀ ਸਾਹਿਤ ਤਾਂ ਹੀਰ ਰਾਂਝੇ, ਸੱਸੀ ਪੁੰਨੂ ਦੀਆਂ ਕਹਾਣੀਆਂ ਤੇ ਹੀ ਖੜਾ ਹੈ। ਕੀ ਉਹ ਕਹਿ ਰਹੇ ਨੇ ਕਿ ਇਹ ਸਭ ਬੇਕਾਰ ਹੈ?
ਦੇਖੋ, ਉਹ ਬੇਕਾਰ ਨਹੀਂ ਕਹਿ ਰਹੇ। ਉਹ ਪੁੱਛ ਰਹੇ ਨੇ ਕਿ ਇਹ ਕਿਸ ਲਈ ਹੈ। ਉਹ ਕਹਿ ਰਹੇ ਨੇ ਕਿ ਜਿਸ ਸਮਾਜ ਵਿੱਚ ਇੱਕ ਵੱਡਾ ਹਿੱਸਾ ਭੁੱਖਾ ਮਰ ਰਿਹਾ ਹੋਵੇ, ਉੱਥੇ ਪ੍ਰੇਮ ਕਹਾਣੀਆਂ ਲਿਖਣਾ ਇੱਕ ਤਰ੍ਹਾਂ ਦੀ ਬੇਈਮਾਨੀ ਹੈ। ਇਹ ਸਿਰਫ ਅਮੀਰੀ ਗਰੀਬੀ ਦਾ ਫਰਕ ਨਹੀਂ ਹੈਗਾ। ਇਹ ਸਵਾਲ ਹੈ ਕਿ ਅਸੀਂ ਕਿਸ ਦੇ ਸੁਪਨਿਆਂ ਨੂੰ ਅਹਿਮੀਅਤ ਦਿੰਦੇ ਹਾਂ। ਚੁੰਬਰ ਇਹ ਕਹਿ ਰਹੇ ਨੇ ਕਿ ਪੰਜਾਬੀ ਸਾਹਿਤ ਸਦੀਆਂ ਤੋਂ ਉਹਨਾਂ ਲੋਕਾਂ ਲਈ ਮਨੋਰੰਜਨ ਦਾ ਸਾਧਨ ਰਿਹਾ ਹੈ ਜਿਨ੍ਹਾਂ ਕੋਲ ਮਨੋਰੰਜਨ ਲਈ ਸਮਾਂ ਤੇ ਪੈਸਾ ਹੈ।
ਤੇ ਉਹ ਕਹਿ ਰਹੇ ਹਨ ਕਿ ਤੁਹਾਡਾ ਇਹ ਮਨੋਰੰਜਨ ਸਾਡੀ ਅਸਲ ਜ਼ਿੰਦਗੀ ਤੇ ਬਣਿਆ ਹੈ।
ਬਿਲਕੁਲ। ਵਾਹ, ਇਹ ਤਾਂ ਬਹੁਤ ਡੂੰਘੀ ਗੱਲ ਕਹਿ ਦਿੱਤੀ। ਤੇ ਅੱਗੇ ਜਾ ਕੇ ਉਹ ਇਸ ਫਰਕ ਨੂੰ ਬਹੁਤ ਤਿੱਖੇ ਢੰਗ ਨਾਲ ਪੇਸ਼ ਕਰਦੇ ਨੇ। ਕਹਿੰਦੇ ਨੇ, ਤੇਰੇ ਹੀਰਾਂ ਰਾਂਝੇ ਖਾਂਦੇ ਚੂਰੀਆਂ ਨੇ ਬੇਲਿਆਂ 'ਚ, ਸਾਨੂੰ ਸੁੱਕਾ ਟੁੱਕ ਨਾ ਨਸੀਬ ਵੇ।
ਹਾਂ, ਇੱਕ ਪਾਸੇ ਕਹਾਣੀਆਂ ਦੇ ਪਾਤਰ ਨੇ ਜੋ ਚੂਰੀਆਂ ਖਾ ਰਹੇ ਨੇ ਤੇ ਦੂਜੇ ਪਾਸੇ ਅਸਲੀ ਲੋਕ ਜਿਨ੍ਹਾਂ ਨੂੰ ਸੁੱਕੀ ਰੋਟੀ ਵੀ ਨਹੀਂ ਮਿਲ ਰਹੀ।
ਸਿੱਧਾ ਟਕਰਾਅ।
ਤੇ ਇਸ ਤੋਂ ਵੀ ਅੱਗੇ ਜਾ ਕੇ ਉਹ ਸਿਰਫ ਆਰਥਿਕ ਹਾਲਤ ਤੇ ਨਹੀਂ, ਸਗੋਂ ਹੌਸਲੇ ਤੇ ਦਲੇਰੀ ਦੀ ਤੁਲਨਾ ਕਰਦੇ ਨੇ। ਉਹ ਕਹਿੰਦੇ ਨੇ, ਤੇਰੀ ਸੱਸੀ ਨਾਲੋਂ ਘੱਟ ਜੇਰਾ ਵੀ ਕੋਈ ਸਾਡਾ ਨਹੀਂ, ਨਿੱਤ ਧੁੱਪੇ ਮਰ ਮਰ ਜੀਵਦੇ।
ਇੱਕ ਮਿੰਟ, ਤਾਂ ਉਹ ਸਿੱਧਾ ਸੱਸੀ ਨੂੰ ਚੁਣੌਤੀ ਦੇ ਰਹੇ ਨੇ? ਪੰਜਾਬੀ ਲੋਕ ਕਥਾਵਾਂ ਵਿੱਚ ਤਾਂ ਸੱਸੀ ਦਾ ਇੱਕ ਖਾਸ ਮੁਕਾਮ ਹੈ, ਦੁੱਖ ਤੇ ਸਬਰ ਦਾ ਪ੍ਰਤੀਕ।
ਹਾਂ, ਇਹ ਬਹੁਤ ਵੱਡੀ ਗੱਲ ਹੈ।
ਕੀ ਉਹ ਕਹਿ ਰਹੇ ਨੇ ਕਿ ਸਾਨੂੰ ਸੱਸੀ ਦੀ ਕਹਾਣੀ ਭੁੱਲ ਜਾਣੀ ਚਾਹੀਦੀ?
ਨਹੀਂ ਨਹੀਂ, ਉਹ ਭੁੱਲਣ ਲਈ ਨਹੀਂ ਕਹਿ ਰਹੇ। ਉਹ ਤਰਜੀਹਾਂ ਬਦਲਣ ਲਈ ਕਹਿ ਰਹੇ ਨੇ। ਉਹ ਕਹਿ ਰਹੇ ਨੇ ਕਿ ਜਿਸ ਸੱਸੀ ਦੇ ਦੁੱਖ ਤੇ ਤੁਸੀਂ ਸਦੀਆਂ ਤੋਂ ਹੰਝੂ ਵਹਾ ਰਹੇ ਹੋ, ਉਸ ਵਰਗਾ ਦੁੱਖ ਤਾਂ ਅਸੀਂ ਹਰ ਰੋਜ਼ ਝੱਲਦੇ ਹਾਂ।
ਜਦੋਂ ਅਸੀਂ ਤਿੱਖੜ ਧੁੱਪ ਵਿੱਚ ਸੜ-ਸੜ ਕੇ ਜਿਉਂਦੇ ਹਾਂ। ਬਿਲਕੁਲ। ਸਾਡੀ ਕਹਾਣੀ ਕਿਉਂ ਨਹੀਂ ਲਿਖੀ ਜਾਂਦੀ? ਅਗਲੀਆਂ ਸਤਰਾਂ ਇਸ ਨੂੰ ਹੋਰ ਸਾਫ਼ ਕਰਦੀਆਂ ਨੇ। ਸਦੀਆਂ ਦੀ ਮਰੀ ਓਸ ਧੀ ਵੇ ਪੰਜਾਬ ਦੀ, ਦੇ ਕਿੰਨਾ ਚਿਰ ਵੈਣ ਨਾ ਏ ਮੁੱਕਣੇ। ਅੱਛਾ। ਉਹ ਪੁੱਛ ਰਹੇ ਨੇ ਕਿ ਕਦੋਂ ਤੱਕ ਇੱਕ ਪੁਰਾਣੀ ਕਹਾਣੀ ਤੇ ਰੋਂਦੇ ਰਹੋਗੇ, ਜਦੋਂ ਕਿ ਜ਼ਿੰਦਾ ਲੋਕ ਤੁਹਾਡੇ ਸਾਹਮਣੇ ਮਰ ਰਹੇ ਨੇ।
ਤਾਂ ਮੋਟੀ ਗੱਲ ਇਹ ਹੈ ਕਿ ਕਵੀ ਲੇਖਕ ਨੂੰ ਕਹਿ ਰਿਹਾ ਹੈ, ਜਾਗੋ, ਇਤਿਹਾਸ ਦੇ ਸੁਪਨਿਆਂ ਚੋਂ ਬਾਹਰ ਨਿਕਲੋ। ਤੁਹਾਡੀਆਂ ਕਹਾਣੀਆਂ ਦੀ ਦੁਨੀਆ ਤੇ ਸਾਡੀ ਅਸਲੀ ਦੁਨੀਆ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ ਤੇ ਤੁਹਾਡੀ ਕਲਮ ਗਲਤ ਪਾਸੇ ਖੜ੍ਹੀ ਹੈ।
ਬਿਲਕੁਲ। ਤੇ ਇੱਥੋਂ ਤੱਕ ਤਾਂ ਗੱਲ ਬੇਨਤੀ ਜਾਂ ਸ਼ਿਕਾਇਤ ਦੀ ਸੀ। ਇਸ ਤੋਂ ਬਾਅਦ ਕਵਿਤਾ ਦਾ ਲਹਿਜਾ ਬਦਲਦਾ।
ਤੇ ਉਹ ਸਿੱਧਾ ਦੋਸ਼ ਲਾਉਂਦੇ ਨੇ।
ਹਾਂ।
ਇਹ ਸਤਰਾਂ ਸੁਣੋ: ਕਾਮ ਦੀਆਂ ਉਲਟੀਆਂ ਇਹ ਕਲਮ ਤੇਰੀ ਕਰਦੀ, ਜੋ ਲੋਥਾਂ ਵਿੱਚੋਂ ਰਹੀ ਰਸ ਭਾਲ ਵੇ।
ਇਹ ਤਾਂ ਬਹੁਤ ਹੀ ਸਖਤ ਗੱਲ ਹੈ। ਮਤਲਬ ਕਿ ਲੇਖਕ ਦੀ ਕਲਮ ਗਰੀਬਾਂ ਦੀਆਂ ਲਾਸ਼ਾਂ ਵਿੱਚੋਂ ਵੀ ਆਪਣੀ ਕਲਾ ਲਈ ਸਵਾਦ ਲੱਭ ਰਹੀ ਹੈ। ਪਰ ਕੀ ਇਹ ਥੋੜ੍ਹੀ ਜ਼ਿਆਦਤੀ ਨਹੀਂ ਕਿ ਹਰ ਕਲਾ ਦੁਖਾਂਤ ਵਿੱਚੋਂ ਸੁੰਦਰਤਾ ਜਾਂ ਕੋਈ ਅਰਥ ਲੱਭਣ ਦੀ ਕੋਸ਼ਿਸ਼ ਨਹੀਂ ਕਰਦੀ?
ਇਹੀ ਤਾਂ ਸਭ ਤੋਂ ਵੱਡਾ ਸਵਾਲ ਹੈ। ਪਰ ਕਵੀ ਦੇ ਨਜ਼ਰੀਏ ਤੋਂ ਦੁਖੀ ਇਨਸਾਨ ਲਈ ਅਰਥ ਲੱਭਣ ਵਿੱਚ ਤੇ ਉਸ ਦੇ ਦੁੱਖ ਵਿੱਚੋਂ ਕਲਾਤਮਕ ਆਨੰਦ ਲੈਣ ਵਿੱਚ ਬਹੁਤ ਵੱਡਾ ਫਰਕ ਹੈ। ਉਹ ਲੇਖਕ ਤੇ ਦੋਸ਼ ਲਾ ਰਿਹਾ ਹੈ ਕਿ ਤੂੰ ਇੱਕ ਗਿਰਝ ਵਾਂਗ ਹੈ ਜੋ ਸਾਡੇ ਦਰਦ ਤੇ ਆਪਣੀ ਕਲਾ ਦੀ ਭੁੱਖ ਮਿਟਾ ਰਿਹਾ।
ਮਤਲਬ ਤੁਸੀਂ ਸਾਡਾ ਦਰਦ ਵੇਚ ਰਹੇ ਹੋ, ਉਸ ਨੂੰ ਮਹਿਸੂਸ ਨਹੀਂ ਕਰ ਰਹੇ।
ਹਾਂ, ਅਗਲੀ ਸਤਰ ਇਸ ਨੂੰ ਹੋਰ ਵੀ ਮਤਲਬ ਭਿਆਨਕ ਬਣਾ ਦਿੰਦੀ ਹੈ। ਰੀਂਗ ਰੀਂਗ ਜੀਵਦੀ ਦੇ ਅੰਗ ਅੰਗ ਨੋਚਦੇਂ ਤੂੰ।
ਓਹ।
ਇਹ ਬਹੁਤ ਹੀ ਹਿੰਸਕ ਤਸਵੀਰ ਹੈ, ਜਿਵੇਂ ਲੇਖਕ ਇੱਕ ਮਰ ਰਹੇ ਇਨਸਾਨ ਦੇ ਸਰੀਰ ਨੂੰ ਆਪਣੀ ਕਲਾ ਲਈ ਨੋਚ ਰਿਹਾ ਹੋਵੇ।
ਤੇ ਇਸ ਮਾਨਸਿਕ ਸ਼ੋਸ਼ਣ ਨੂੰ ਉਹ ਫਿਰ ਸਰੀਰਕ ਹਕੀਕਤ ਨਾਲ ਜੋੜਦੇ ਨੇ। ਤਿੱਖੜ ਦੁਪਹਿਰਾਂ ਅਤੇ ਕਿਰਤ ਦੀ ਇਹ ਭੱਠੜੀ ਨੇ ਖੋਹ ਲਿਆ ਹੈ ਸਾਡਾ ਰੰਗ ਲਾਲ ਵੇ। ਇੱਥੇ ਰੰਗ ਲਾਲ ਸਿਰਫ ਚਮੜੀ ਦਾ ਰੰਗ ਨਹੀਂ, ਇਹ ਖੂਨ ਦਾ, ਜਵਾਨੀ ਦਾ, ਜ਼ਿੰਦਗੀ ਦਾ ਪ੍ਰਤੀਕ ਹੈ।
ਸਹੀ ਗੱਲ ਹੈ। ਮਤਲਬ ਇਸ ਮਿਹਨਤ ਦੀ ਭੱਠੀ ਨੇ ਸਾਡੇ ਅੰਦਰੋਂ ਜਾਨ ਕੱਢ ਲਈ ਹੈ ਤੇ ਤੁਸੀਂ ਉਸੇ ਤੇ ਕਵਿਤਾਵਾਂ ਲਿਖ ਰਹੇ ਹੋ।
ਹਾਂ।
ਇੱਕ ਪਾਸੇ ਮਾਲਕ ਉਹਨਾਂ ਦੇ ਸਰੀਰ ਨੂੰ ਨਿਚੋੜ ਰਿਹਾ ਤੇ ਦੂਜੇ ਪਾਸੇ ਕਵੀ ਦੇ ਮੁਤਾਬਿਕ ਲੇਖਕ ਉਹਨਾਂ ਦੀ ਆਤਮਾ ਨੂੰ ਨੋਚ ਰਿਹਾ। ਇਸ ਤੋਂ ਬਾਅਦ ਉਹ ਦੱਸਦਾ ਹੈ ਕਿ ਇਹ ਮਾਰ ਦੋਹਰੀ ਹੈ। ਇੱਕ ਤਾਂ ਉਹ ਲੁੱਟਦੇ ਨੇ ਕਿਰਤ ਨੂੰ, ਵੇਦੋ ਵੀ ਹੱਥੀਂ, ਜਿੰਦ ਮਹਿੰਗਾਈ ਦਿੱਤਾ ਫੂਕ ਵੇ।
ਅੱਛਾ, ਮਤਲਬ ਇੱਕ ਪਾਸੇ ਮਿਹਨਤ ਦਾ ਪੂਰਾ ਮੁੱਲ ਨਹੀਂ ਮਿਲਦਾ।
ਤੇ ਦੂਜੇ ਪਾਸੇ ਜੋ ਥੋੜ੍ਹਾ ਬਹੁਤਾ ਮਿਲਦਾ ਹੈ, ਉਸ ਨੂੰ ਮਹਿੰਗਾਈ ਖਾ ਜਾਂਦੀ ਹੈ।
ਤਾਂ ਇਸ ਸਾਰੀ ਆਲੋਚਨਾ ਤੋਂ ਬਾਅਦ ਉਹ ਲੇਖਕ ਨੂੰ ਕੋਈ ਰਾਹ ਵੀ ਦਿਖਾਉਂਦੇ ਨੇ ਜਾਂ ਸਿਰਫ ਨਿਰਾਸ਼ਾ ਹੀ ਹੈ?
ਨਹੀਂ ਨਹੀਂ, ਬਿਲਕੁਲ ਰਾਹ ਦਿਖਾਉਂਦੇ ਨੇ। ਕਵਿਤਾ ਦਾ ਅੰਤ ਇੱਕ ਕਾਰਵਾਈ ਦਾ ਸੱਦਾ ਹੈ। ਉਹ ਇੱਕ ਸਪਸ਼ਟ ਦਿਸ਼ਾ ਦਿੰਦੇ ਨੇ: ਨੋਕ ਮੋੜ ਅਫਰੇ ਰਾਠਾਂ ਦੀਆਂ ਖਰਮਸਤੀਆਂ ਤੋਂ, ਲਿਖੀ ਸਾਡੀ ਕਿਰਤ ਦੀ ਵੀ ਹੂਕ ਵੇ। ਉਹ ਕਹਿ ਰਹੇ ਨੇ ਕਿ ਆਪਣੀ ਕਲਮ ਦੀ ਦਿਸ਼ਾ ਬਦਲੋ। ਅਮੀਰਾਂ ਤੇ ਹੰਕਾਰੀ ਲੋਕਾਂ ਦੀਆਂ ਐਹ ਪ੍ਰਸਤੀਆਂ, ਉਹਨਾਂ ਦੀਆਂ ਪਾਰਟੀਆਂ ਤੇ ਪ੍ਰੇਮ ਕਹਾਣੀਆਂ ਬਾਰੇ ਲਿਖਣਾ ਬੰਦ ਕਰ।
ਤੇ ਸਾਡੀ ਮਿਹਨਤ ਵਿੱਚੋਂ ਜੋ ਦਰਦ ਭਰੀ ਚੀਖ ਨਿਕਲਦੀ ਹੈ, ਉਸ ਨੂੰ ਆਪਣੀ ਕਲਮ ਦੀ ਆਵਾਜ਼ ਬਣਾ।
ਬਿਲਕੁਲ, ਹਾਂ ਹਾਂ, ਬਹੁਤ ਵਧੀਆ ਤੁਲਨਾ ਹੈ।
ਮਹਿਲਾਂ ਦੀਆਂ ਕਹਾਣੀਆਂ ਛੱਡ ਕੇ ਝੌਂਪੜੀਆਂ ਦੀ ਗੱਲ ਕਰੋ।
ਬਿਲਕੁਲ ਇਹੀ ਗੱਲ ਹੈ। ਤੇ ਅੰਤ ਵਿੱਚ ਉਹ ਸਿਰਫ ਲਿਖਣ ਲਈ ਨਹੀਂ ਕਹਿੰਦੇ, ਉਹ ਨਾਲ ਖੜਨ ਲਈ ਕਹਿੰਦੇ ਨੇ। ਲੰਘ ਵੀਰਾ ਸਮਾਂ ਏ ਐਵੇਂ ਨਾ ਅਜਾਈਂ ਜਾਵੇ, ਵੀਰਾਂ ਸੰਗ ਸਾਡੇ ਮੋਢੇ ਢੁਕਣ।
ਮਤਲਬ ਇਹ ਸਮਾਂ ਬਹੁਤ ਕੀਮਤੀ ਹੈ, ਇਸ ਨੂੰ ਬਰਬਾਦ ਨਾ ਕਰ।
ਹਾਂ, ਤੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਹੋ, ਸਾਡੇ ਸੰਘਰਸ਼ ਦਾ ਹਿੱਸਾ ਬਣ, ਸਿਰਫ ਦੂਰੋਂ ਤਮਾਸ਼ਾ ਦੇਖਣ ਵਾਲਾ ਨਾ ਬਣ।
ਇਸ ਨਾਲ ਤਾਂ ਪੂਰੀ ਤਸਵੀਰ ਸਾਫ਼ ਹੋ ਜਾਂਦੀ ਹੈ। ਇਹ ਕਵਿਤਾ ਇੱਕ ਮਜ਼ਦੂਰ ਦਾ ਮੈਨੀਫੈਸਟੋ ਹੈ ਜੋ ਸਾਹਿਤ ਜਗਤ ਨੂੰ ਉਸ ਦੀ ਜ਼ਿੰਮੇਵਾਰੀ ਯਾਦ ਕਰਵਾ ਰਹੀ ਹੈ।
ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਜਿਸ ਆਦਰਸ਼ ਸਾਹਿਤਕਾਰ ਦੀ ਉਹ ਮੰਗ ਕਰ ਰਹੇ ਨੇ, ਕੀ ਹਰਦੀਪ ਸਿੰਘ ਚੁੰਬਰ ਖੁਦ ਉਹ ਬਣਨ ਦੀ ਕੋਸ਼ਿਸ਼ ਕਰ ਰਹੇ ਨੇ?
ਅਤੇ ਇੱਥੇ ਆ ਕੇ ਹੀ ਮਤਲਬ ਸਾਰੀ ਗੱਲ ਜੁੜਦੀ ਹੈ। ਜੇ ਆਪਾਂ ਇਸ ਕਵਿਤਾ ਨੂੰ ਉਹਨਾਂ ਦੇ ਰੋਜ਼ਾਨਾ ਦੇ ਕੰਮ ਨਾਲ ਜੋੜ ਕੇ ਦੇਖੀਏ, ਤਾਂ ਜਵਾਬ ਆਪਣੇ ਸਾਹਮਣੇ ਹੈ। ਉਹ ਕਵਿਤਾ ਵਿੱਚ ਕਹਿੰਦੇ ਨੇ, "ਇੱਕ ਵੀ ਲਕੀਰ ਸਾਡੇ ਹੱਕ ਦੀ ਨਾ ਵਾਹੀ ਵੇ ਤੂੰ।" ਤੇ ਉਹ ਖੁਦ ਕੀ ਕਰ ਰਹੇ ਨੇ?
ਉਹ ਹਰ ਰੋਜ਼ ਸੰਵਿਧਾਨ ਦੇ ਆਰਟੀਕਲ ਤੇ ਵੀਡੀਓ ਬਣਾ ਕੇ ਲੋਕਾਂ ਨੂੰ ਉਹਨਾਂ ਦੇ ਹੱਕ ਸਿਖਾ ਰਹੇ ਨੇ।
ਬਿਲਕੁਲ।
ਇਹ ਤਾਂ ਸਿੱਧਾ ਜਵਾਬ ਹੋ ਗਿਆ।
ਹਾਂਜੀ, ਉਹ ਕਵਿਤਾ ਵਿੱਚ ਕਹਿੰਦੇ ਨੇ ਕਿ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣੋ, ਤੇ ਉਹ ਖੁਦ ਬਾਬਾ ਸਾਹਿਬ ਅੰਬੇਡਕਰ ਦੇ ਵਿਚਾਰਾਂ ਨੂੰ ਲੋਕਾਂ ਤੱਕ ਪਹੁੰਚਾ ਰਹੇ ਨੇ, ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਇਸੇ ਕੰਮ ਲਈ ਲਾ ਦਿੱਤੀ।
ਉਹਨਾਂ ਦੇ ਅਖਬਾਰ ਦਾ ਨਾਂ ਹੀ EQUALITY AND JUSTICE ਹੈ।
ਬਰਾਬਰੀ ਅਤੇ ਨਿਆਂ। ਉਹਨਾਂ ਦਾ ਹਰ ਕੰਮ ਉਸੇ ਵਿਚਾਰਧਾਰਾ ਨੂੰ ਅਮਲ ਵਿੱਚ ਲਿਆ ਰਿਹਾ ਹੈ ਜਿਸ ਦੀ ਉਹ ਆਪਣੀ ਕਵਿਤਾ ਵਿੱਚ ਮੰਗ ਕਰਦੇ ਹਨ। ਉਹ ਦੂਜਿਆਂ ਨੂੰ ਉਪਦੇਸ਼ ਨਹੀਂ ਦੇ ਰਹੇ।
ਤਾਂ ਫਿਰ ਉਹ ਖੁਦ ਹੀ ਉਹ ਸਾਹਿਤਕਾਰ ਹਨ ਜੋ ਕਿਰਤੀ ਦੀ ਹੂਕ ਨੂੰ ਲਿਖ ਰਹੇ ਹਨ।
ਸਹੀ ਗੱਲ ਹੈ।
ਇਹ ਸਿਰਫ ਦੂਜਿਆਂ ਲਈ ਇੱਕ ਨੁਸਖਾ ਨਹੀਂ, ਇਹ ਉਹਨਾਂ ਦੀ ਆਪਣੀ ਜ਼ਿੰਦਗੀ ਦਾ ਵਰਣਨ ਹੈ। ਉਹ ਜੋ ਕਹਿ ਰਹੇ ਨੇ, ਉਹੀ ਕਰ ਰਹੇ ਨੇ। ਤੇ ਸ਼ਾਇਦ ਇਸੇ ਕਰਕੇ ਉਹਨਾਂ ਦੀਆਂ ਗੱਲਾਂ ਵਿੱਚ ਇੰਨਾ ਦਮ ਹੈ, ਇੰਨੀ ਪ੍ਰਮਾਣਿਕਤਾ ਹੈ।
ਬਿਲਕੁਲ। ਉਹਨਾਂ ਦੀ ਸ਼ਖਸੀਅਤ ਤੇ ਉਹਨਾਂ ਦੀ ਕਵਿਤਾ ਵਿੱਚ ਕੋਈ ਵਖਰੇਵਾਂ ਨਹੀਂ ਹੈਗਾ। ਉਹਨਾਂ ਨੇ ਪਹਿਲਾਂ ਆਪਣੇ ਲਈ ਇੱਕ ਲਕੀਰ ਖਿੱਚੀ ਹੈ ਤੇ ਫਿਰ ਦੂਜਿਆਂ ਨੂੰ ਉਸ ਤੇ ਚੱਲਣ ਦਾ ਸੱਦਾ ਦਿੱਤਾ। ਇਸੇ ਲਈ ਉਹਨਾਂ ਦੀ ਆਲੋਚਨਾ ਸਿਰਫ ਸ਼ਬਦਾਂ ਦਾ ਜਾਲ ਨਹੀਂ, ਸਗੋਂ ਇੱਕ ਜੀਵਨ ਭਰ ਦੀ ਕਮਾਈ ਹੋਈ ਸੱਚਾਈ ਲੱਗਦੀ ਹੈ।
ਤਾਂ ਫਿਰ ਅੱਜ ਦੀ ਇਸ ਚਰਚਾ ਤੋਂ ਬਾਅਦ ਇੱਕ ਸਵਾਲ ਸਾਡੇ ਸਾਰਿਆਂ ਲਈ ਬਣਦਾ ਹੈ।
ਜੀ।
ਚੁੰਬਰ ਸਾਹਿਬ ਦੀ ਇਹ ਕਵਿਤਾ ਸਿੱਧੇ ਤੌਰ ਤੇ ਅੱਜ ਦੇ ਲੇਖਕਾਂ, ਪੱਤਰਕਾਰਾਂ, ਫਿਲਮ ਬਣਾਉਣ ਵਾਲਿਆਂ, ਇੱਥੋਂ ਤੱਕ ਕਿ ਸੋਸ਼ਲ ਮੀਡੀਆ ਤੇ ਕੰਟੈਂਟ ਬਣਾਉਣ ਵਾਲੇ ਹਰ ਵਿਅਕਤੀ ਨੂੰ ਸਵਾਲ ਕਰਦੀ ਹੈ ਕਿ ਤੁਸੀਂ ਕਿਸ ਦੀ ਕਹਾਣੀ ਸੁਣਾ ਰਹੇ ਹੋ ਅਤੇ ਕਿਸ ਦੀ ਕਹਾਣੀ ਨੂੰ ਅਣਦੇਖਿਆ ਕਰ ਰਹੇ ਹੋ। ਸੋਚਣ ਵਾਲੀ ਗੱਲ ਹੈ ਕਿ ਸਾਡੇ ਆਪਣੇ ਜ਼ਮਾਨੇ ਦੀ ਹੀਰ ਰਾਂਝਾ ਵਾਲੀ ਕਹਾਣੀ ਕਿਹੜੀ ਹੈ ਜੋ ਸਾਨੂੰ ਅਸਲ ਮੁੱਦਿਆਂ ਤੋਂ ਭਟਕਾ ਰਹੀ ਹੈ, ਅਤੇ ਸਾਡੇ ਆਲੇ-ਦੁਆਲੇ ਕਿਹੜੀਆਂ ਆਵਾਜ਼ਾਂ, ਕਿਹੜੀਆਂ ਹੂਕਾਂ ਅਜੇ ਵੀ ਅਣਸੁਣੀਆਂ ਰਹਿ ਰਹੀਆਂ।
ਸਾਥੀਓ, ਹੁਣ ਤੱਕ ਤੁਸੀਂ ਚਰਚਾ ਸੁਣੀ। ਆਓ ਸੁਣਦੇ ਹਾਂ ਗੀਤ ਦੇ ਬੋਲ।
ਸਹਿਤਕਾਰਾ ਅੱਜ ਦੀਆਂ ਕਿਰਤੀਆਂ ਵੇ ਕਲਮ ਦੀਆਂ, ਲਿਖੀਂ ਵੀਰਾ ਸਾਡੇ ਕੁਝ ਰੁਕਣੇ, ਇੱਕ ਵੀ ਲਕੀਰ ਸਾਡੇ ਹੱਕ ਦੀ ਨਾ ਵਾਹੀ ਵੇ ਤੂੰ, ਤੇਰੇ ਹੀਰਾਂ ਰਾਂਝੇ ਕੀਹਨੇ ਫੂਕਣੇ।
ਤੇ ਖੜਦ ਪੈਰਾਂ ਤੇ ਕਿਰਤ ਦੀ ਏ ਪਟੜੀ ਨੇ ਖੋਲ੍ਹਿਆ ਹੈ ਸਾਡਾ ਰੰਗ ਲਾਲ ਵੇ। ਕਾਮ ਦੀ ਉਲਟੀਆਂ ਏ ਕਲਮ ਤੇਰੀ ਕਰਦੀ ਜੋ ਲੋਥਾਂ ਵਿੱਚੋਂ ਰਹੀ ਰਸਪਾਲ ਵੇ।
ਰੀਂਗ ਰੀਂਗ ਜੀਵਦੀ ਦੇ ਅੰਗ ਅੰਗ ਨੋਚਦੇ ਤੂੰ, ਪਾਇਆ ਰੂਪ ਜਿਨ੍ਹਾਂ ਧੁੱਪੇ ਸੁੱਕਣੇ।
ਸਹਿਤਕਾਰਾ ਅੱਜ ਦਿਆਂ ਕਿਰਤੀਆਂ ਵੇ ਕਲਮ ਦਿਆਂ, ਲਿਖੀ ਵੀਰਾ ਸਾਡੇ ਕੁਝ ਰੁਕਣੇ। ਇੱਕ ਵੀ ਲਕੀਰ ਸਾਡੇ ਹੱਕ ਦੀ ਨਾ ਵਾਹੀ ਵੇ ਤੂੰ, ਤੇਰੇ ਹੀਰਾਂ ਰਾਂਝੇ ਕੀਹਨੇ ਫੂਕਣੇ।
ਤੇਰੇ ਹੀਰਾਂ ਰਾਂਝੇ ਖਾਂਦੇ ਚੂਰੀਆਂ ਨੇ ਬੇਲਿਆਂ 'ਚ, ਸਾਨੂੰ ਸੁੱਕਾ ਟੁੱਕ ਨਾ ਨਸੀਬ ਵੇ। ਤੇਰੀ ਸੱਸੀ ਨਾਲੋਂ ਘੱਟ ਚਿਹਰਾ ਵੀ ਕੋਈ ਸਾਡਾ ਨਹੀਂ, ਨਿੱਤ ਧੁੱਪੇ ਮਰ ਮਰ ਜੀਵਦੇ।
ਸਦੀਆਂ ਦੀ ਮਰੀ ਉਸ ਧੀ ਵੇ ਪੰਜਾਬ ਦੀ, ਕਿੰਨਾ ਚਿਰ ਵੈਣ ਨਾਹੀਂ ਮੁੱਕਣੇ।
ਸਹਿਤਕਾਰਾ ਅੱਜ ਦਿਆਂ ਕਿਰਤੀਆਂ ਵੇ ਕਲਮ ਦਿਆਂ,
ਲਿਖੀ ਵੀਰਾ ਸਾਡੇ ਕੁਝ ਰੁਕਣੇ। ਇੱਕ ਵੀ ਲਕੀਰ ਸਾਡੇ ਹੱਕ ਦੀ ਨਾ ਵਾਹੀ ਵੇ ਤੂੰ, ਤੇਰੇ ਹੀਰਾਂ ਰਾਂਝੇ ਕੀਹਨੇ ਫੂਕਣੇ। ਇੱਕ ਤਾਂ ਲੁੱਟਦੇ ਨੇ ਕਿਰਤ ਨੂੰ ਵੇ ਦੋਵੇਂ ਹੱਥੀਂ, ਜਿੰਦ ਮਹਿੰਗਾਈ ਦਿੱਤਾ ਫੂਕ ਵੇ। ਨੋਕ ਮੋੜ ਆਫਰੇ ਰਾਠਾਂ ਦੀਆਂ ਖਰਮਸਤੀਆਂ ਤੋਂ ਲਿਖੀ ਸਾਡੀ ਕਿਰਤ ਦੀ ਵੀ ਹੂਕ ਵੇ।
ਲੰਘ ਵੀਰਾ ਸਮਾਂ ਇਹ ਐਵੇਂ ਨਾ ਜਾਈਂ ਜਾਵੇ, ਵੀਰਾਂ ਸੰਗ ਸਾਡੇ ਮੋਢੇ ਢੁਕਣੇ।
ਸਹਿਤਕਾਰਾ ਅੱਜ ਦਿਆਂ ਕਿਰਤੀਆਂ ਵੇ ਕਲਮ ਦਿਆਂ,
ਲਿਖੀ ਵੀਰਾ ਸਾਡੇ ਕੁਝ ਰੁਕਣੇ। ਇੱਕ ਵੀ ਲਕੀਰ ਸਾਡੇ ਹੱਕ ਦੀ ਨਾ ਵਾਹੀ ਵੇ ਤੂੰ, ਤੇਰੇ ਹੀਰਾਂ ਰਾਂਝੇ ਕੀਹਨੇ ਫੂਕਣੇ।
जय भीम। आपने वीडियो पूरा देखा, धन्यवाद। कृपया इसे लाइक करें, शेयर करें और हमारे चैनल को सब्सक्राइब करें।